ਪਰਾ ਕੋਈ ਪੂਰ ਨਹੀਂ ਕਰਦਾ ਨਹੀਂ ਕਰਦਾ ਨਹੀਂ ਕਰਦਾ ਸਹੀ ਕਰਦਾ ਨਾ ਤਰਾ ਤੇ ਘਟਦਾ ਹੈਗਾ ਤੇ ਨਹੀਂ ਫੇਰ ਮਾਰਦਾ ਬੰਦੇ ਨਾ ਦੱਤੀ ਆਇਆ ਦੱਤੀ ਆਇਆ ਮਾਰਦਾ ਨਹੀਂ ਅੱਜ ਵੀ ਲੱਗਾ ਇਕੱਲੇ ਖੜੇ ਇਕੱਲੇ ਪਏ ਖੜੇ ਗੱਟ ਬੱਟ ਕਰਦਾ ਹਾਂ ਲੋਕ ਸਭ ਸਾਰਾ ਜਮਾਨਾ இருபத்து ஏழு ਕੀ ਕਰੀਏ 21 ਚੈਟ ਭਰਾਤ ਵੀਡੀਓ ਬਾਬਾ ਨਾ ਦੇਖ ਲੈ ਮਾਂ ਆਇਆ ਹੱਥ ਦੋਤਾ ਭਾਈ ਮੈਂ ਉਹ ਬੱਚਾ ਹੈ ਤੂੰ ਕਹ ਤੂੰ ਦੇਖ ਦੂਰ ਬਾਪਾ ਆਨ ਗਿਆ ਤਾਂ ਨਹੀਂ ਜਲ ਲੋਟ ਹੋ ਗਿਆ ਐਂ ਚੋਰ ਨਾ ਮੈਂ ਤੁਹਾਡਾ ਦੀਪਕ ਦੀਪਕ ਜੀ ਕੀ ਗੱਲ ਹੋਈ ਕਿੰਨੇ ਵਜੇ ਕਿਰਪਾ ਤੁਹਾਨੂੰ ਪਤਾ ਲੱਗਦਾ ਮੈਂ ਤੇ ਸਾਢੇ 10 ਆਪਣੀ ਸ਼ਾਪ ਤੇ ਜਾਣਾ ਮੈਨੂੰ ਸ਼ਾਪ ਤੇ ਮੈਂ ਪਹੁੰਚਾ ਉੱਥੇ ਮੈਂ ਵਾਪਸ ਆਇਆ ਹਾਂ ਕਿ ਇਹ ਮੇਰਾ ਪਤੀ ਜਾਂਦਾ ਸਵੇਰੇ ਦੁਕਾਨ ਖੋਲਣ ਹਾਂ ਸਵਾ 10 ਸਾਢੇ 10 ਵਜੇ ਦੇ ਵਿੱਚ ਉਹ ਸ਼ਾਪ ਖੋਲਦਾ ਉਹ ਪੋਣੇ ਦੇ 11 ਦੇ ਵਿੱਚ ਵਿੱਚ ਉਹ ਬੰਦੇ ਆ ਗਏ ਤਿੰਨ ਉਹਨੂੰ ਗਨ ਪੁਆਇੰਟ ਤੇ ਅੰਦਰ ਲੈ ਲਿਆ ਸਾਰਾ ਉਸ ਤੋਂ ਬਾਅਦ ਉਹਨਾਂ ਕੋਲ ਮਾਲ ਲੁੱਟ ਕੇ ਲੈ ਗਏ ਕੀ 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 ਲੈ ਕੇ ਗਏ 골ਡ ਹੀ ਲੈ ਕੇ ਗਏ ਉਸ ਤੋਂ ਬਾਅਦ ਵੇਚਦੇ ਜੀ ਹਾਂਜੀ ਭਾਜੀ ਕੈਸ਼ ਵੀ ਸੀ ਕੈਸ਼ ਵੀ ਸੀ ਕਿੰਨੇ ਜਾਣੇ ਸੀ ਭਾਜੀ ਤੁਸੀਂ ਸੈੱਟ ਜਾਓ ਕਿੰਨੇ ਜਾਣੇ ਸੀ 3 ਜਾਣੇ ਸੀ ਅੱਛਾ ਜੀ ਉਹਨਾਂ ਕੋਲ ਹਥਿਆਰ ਵੀ ਸੀ ਹਾਂ ਹਥਿਆਰ ਕਿਹੜੇ ਕਿਹੜੇ ਹਥਿਆਰ ਰਿਵਾਲਵਰਾਂ ਸੀਗੀਆਂ ਤੇ ਮੌਕੇ ਤੇ ਪੁਲਿਸ ਆ ਗਈ ਹੈ ਹਾਂਜੀ ਮੌਕੇ ਤੇ ਪੁਲਿਸ ਆ ਗਈ ਇਹ ਤਾਂ ਉਹ ਖਤਮ ਕਾਫੀ ਹੱਦ ਤੱਕ ਹੋ ਗਈ ਹੈ ਐ ਨਹੀਂ ਗੈਂਗਸਟਰ ਗੈਂਗਬਾਦ ਕੋਈ ਨਮਾ ਨਹੀਂ ਉੱਟਿਆ ਨਹੀਂ ਆ ਰਿਹਾ ਇਹ ਤਾਂ ਕ੍ਰਿਮਨੂ ਪੁਰਾਣਾ ਚੱਲਿਆ ਆ ਰਿਹਾ ਹੈ ਸਰਕਾਰ ਕਾਫੀ ਨੱਥ ਪਈ ਏ ਤੁਸੀਂ ਦੇਖੋ ਜੀ ਇਹ ਅਗਲੀਆਂ ਸਰਕਾਰਾਂ ਦਾ ਕਦੇ ਨਹੀਂ ਦੇਖਿਆ ਗਿਆ ਕਿ ਗੈਂਗਸਟਰ ਜਿਹੜੇ ਫੜੇ ਜਾਂਦੇ ਨੇ ਮਾਰੇ ਨਹੀਂ ਜਾਂਦੇ ਨੇ ਉਹਨਾਂ ਨੂੰ ਲੁੱਟਾ ਵੀ ਕਮੀ ਕੀਤੀਆਂ ਜਾਣੀਆਂ ਸਰਕਾਰ ਆਪਣਾ ਕੰਮ ਬਹੁਤ ਵਧੀਆ ਕਰ ਰਹੀ ਏ ਪਰ ਇਹ ਪੁਰਾਣਾ ਕੋਣ ਨਮਾ ਨਹੀਂ ਹੈਗਾ ਸਰਕਾਰ ਆਪਣੇ ਲੈਵਲ ਤੇ ਬਹੁਤ ਵਧੀਆ ਤੇ ਚੱਲਦੀ ਏ ਰਕੇ ਬੰਦੇ ਜਾਰੇ ਜਿਹੜਾ ਹੋਰ ਸਾਹ ਨਹੀਂ ਵਰਦੀ ਹੈ ਹੋਰ ਇੱਥੇ ਚਾਲਕ ਮੱਤੇ ਆ ਗਏ ਪਹਿਲੀ ਵਾਰ ਫੜਿਆ ਆਪ ਵੀ ਕਿ ਗਨਪੁਆਇੰਟ ਦੀ ਦੁਕਾਨ ਨੂੰ ਲੁੱਟ ਕੇ ਲੈ ਗਏ ਨੇ ਐਨੇ ਬਾਰੇ ਚਾਰਜ ਕੀਤੀ ਹੈਗੀ ਜਿਹੜੀ ਇੱਥੇ ਇੰਸਪੈਕਟਰ ਜਦੋਂ ਆਉਂਦੇ ਬਹੁਤ ਐਕਟਮ ਨੇ ਬੱਤੇ ਵਧੀਆ ਨੇ ਉਹਨਾਂ ਟਾਈਮ ਤੇ ਉਹ ਬੰਦੇ ਆ ਪੜਨੇ ਕਿਹਨੇ ਕਿਹਨੇ ਸੀ ਬਹੁਤ ਸਾਰੇ ਸਾਹਿਬ ਮੈਂ ਪੁੱਛਣਾ ਚਾਹੁੰਦਾ ਕਿੰਨੇ ਵਜੇ ਤੁਹਾਨੂੰ ਕੋਲ ਆਉਂਦੀ ਹੈ ਕੀ ਮਾਮਲਾ ਹੈ ਮੈਨੂੰ 10:50 ਤੇ ਆਉਂਦੀ ਮੈਂ 10:55 ਤੇ ਮੈਂ ਪਹੁੰਚ ਗਿਆ ਸੀ ਇੱਥੇ ਅੱਛਾ ਜੀ ਇਹੜੀ ਦੀ ਦੁਕਾਨ ਹੈ ਕੀ ਹੋਇਆ ਸੀ ਕਿਥੇ ਮਿੱਠਾ ਲੜਕਾ ਤੇ ਉਹ ਕਹਿੰਦਾ ਵੀ ਤਿੰਨ ਲੜਕੇ ਆਏ ਮੋਟਕੇ ਸੀ ਇਹਨਾਂ ਨੇ ਆਉਂਦੇ ਪਹਿਲਾਂ ਮੈਨੂੰ ਪਿਸਤੌਲ ਨੇ ਪੁੱਟ ਵੀ ਰੱਖਤਾ ਬੜੇ ਭੰਤੋੜ ਕਾ ਜੇ ਗਹਿਣੇ ਲੈ ਕੇ ਸਾਡੇ ਅੱਛਾ ਜੀ ਕਿੰਨਾ ਗਹਿਣਾ ਲੈ ਕੇ ਗਏ ਨੇ ਕੀ ਕੀ ਲੈ ਕੇ ਗਏ ਜੀ ਹੁੰਦਾ ਜਿਆ ਲੈ ਕੇ ਦੱਸ ਰਹੇ ਹਨ ਅੱਛਾ ਜੀ ਕਿੰਨੇ ਐਸਟੀਮੇਟ ਵਿੱਚ ਉਹ ਸਭ ਨਿਕਲੇ ਦੁਕਾਨ ਦਾ ਨਾਮ ਕੀ ਹੈ ਜੀ ਜੁਲਰ ਮਾਲਕ ਕੌਣ ਸੀ ਇੱਥੇ ਬੈਠੇ ਤੇ ਮਾਲਕ ਹੀ ਸੀ ਦਿਖ ਸਕਿਆ ਲੜਕਾ ਨਾਲ ਬੈਠਾ ਸਰ ਦੇਖਿਆ ਜਾਂਦਾ ਅਕਸਰ ਦਿਨ ਦੀ ਸਾਡੇ ਕਿਹੜੇ ਭੀੜ ਭੜ ਲਾ ਇਲਾਕਾ ਵਾ ਕੁਛ ਹੀ ਦੂਰੀ ਥਾਣਾ ਦੇ ਚੋਰਾਂ ਨੇ ਜਿਸ ਵਿੱਚ ਕੈਮਰੇ ਦੇ ਵਿੱਚ ਆਇਆ ਕੁਝ ਚੈੱਕ ਕਰ ਰਹੇ ਹਾਂ ਜੀ ਚੈੱਕ ਕਰ ਰਹੇ ਚਾ ਕ ਇਸ ਕੈਮਰਾ ਚ ਆਏ ਸੀ ਕਿੰਨੇ ਜਣੇ ਸੀ ਤਿੰਨ ਜਣੇ ਜੀ ਹਾਂ ਕੀ ਮਾਮਲਾ ਦਰਜ ਕੀਤਾ ਜਾ ਰਿਹਾ ਹੈ ਉਹ ਜਾਂਚ ਕਰ ਰਹੇ ਹਾਂ ਜੀ ਜਾਂਚ ਕਰ ਰਹੇ ਹਾਂ ਸਭ ਠੀਕ ਹੈ